8 ਸਾਲ ਬਾਅਦ ਇਹ ਬਹੁਤ ਹੀ, ਮੈਂ ਸਮਝਦਾ ਕਿ ਇਤਿਹਾਸਕ ਫੈਸਲਾ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਔਰ ਇਸ ਫੈਸਲੇ ਦੇ ਨਾਲ ਜਿਹੜੇ ਸਾਡੇ ਡਿੱਪੂ ਹੋਲਡਰ ਨੇ, ਪਿੰਡਾਂ ਜਾਂ ਸ਼ਹਿਰਾਂ 'ਚੋਂ ਅਨਾਜ ਵੰਡਦੇ ਆ, ਉਹਨਾਂ ਨੂੰ ਇਹਦਾ ਬੜਾ ਵੱਡਾ ਆਰਥਿਕ ਲਾਭ ਜਿਹੜਾ ਉਹ ਮਿਲਣਾ ਸ਼ੁਰੂ ਹੋਇਆ। ਪੰਜਾਬ ਦੇ ਅੰਦਰ ਪਹਿਲੋਂ ਜਿਹੜੇ ਅਨਾਜ ਦੇ ਵਿੱਚੋਂ ਮਾਰਜਨ ਮਨੀ, ਕਮਿਸ਼ਨ ਜਿਹੜੀ ਮਿਲਦੀ ਸੀਗੀ ਡਿੱਪੂ ਹੋਲਡਰਾਂ ਨੂੰ, ਉਹ 50 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਿਲਦੀ ਸੀਗੀ। ਇਹਦੇ ਵਿੱਚ ਬਹੁਤ ਵੱਡਾ ਵਾਧਾ ਕਰਦਿਆਂ, 40 ਰੁਪਏ ਹੋਰ ਵਾਧਾ ਕਰਦਿਆਂ, ਹੁਣ ਇਹ 50 ਰੁਪਏ ਦੀ ਥਾਂ 90 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਜਿਹੜਾ ਮਾਰਜਨ ਮਨੀ ਆ ਉਹ ਹੁਣ ਮਿਲਣੀ ਸਰਕਾਰ ਨੇ ਮਤਲਬ ਸ਼ੁਰੂ ਕੀਤੀ ਆ। ਪੰਜਾਬ ਦੇ ਅੰਦਰ 200 ਜੇ ਕਿਸੇ ਡਿੱਪੂ ਹੋਲਡਰ ਕੋਲ ਕਾਰਡ ਨੇ ਤੇ ਜੇ ਪਰ ਕਾਰਡ ਦੇ ਉੱਤੇ ਅਸੀਂ 4 ਜੀ ਲਾਈਏ, ਕਿਤੇ 3 ਹੋ ਸਕਦੇ ਆ, ਕਿਤੇ 5 ਹੋ ਸਕਦੇ ਆ, ਤੇ 800 ਲਾਭਪਾਤਰੀ ਬਣਦੇ ਆ। ਤੇ ਇਹਨਾਂ 200 ਕਾਰਡ ਦੇ ਉੱਤੇ ਪਹਿਲੋਂ ਉਹਨਾਂ ਨੂੰ 24,000 ਰੁਪਈਆ ਸਾਲਾਨਾ ਜਿਹੜੀ ਉਹ ਮਾਰਜਨ ਮਨੀ ਜਾਂਦੀ ਸੀਗੀ, ਕਮਿਸ਼ਨ ਉਹਨਾਂ ਨੂੰ ਜਾਂਦਾ ਸੀਗਾ, ਜਿਹੜਾ ਹੁਣ ਵੱਧ ਕੇ 43,200 ਰੁਪਈਆ ਸਾਲਾਨਾ ਹੁਣ ਮਾਰਜਨ ਮਨੀ ਜਿਹੜੀ ਉਹਨਾਂ ਦੇ ਖਾਤੇ 'ਚ ਜਾਇਆ ਕਰੂਗੀ। ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਨੇ ਪੰਜਾਬ ਦੇ ਵਿੱਚ ਹੋਰ ਜਿਹੜੇ ਡੀਪੂਆਂ ਦੀ ਵੈਕੈਂਸੀਆਂ ਕੱਢੀਆਂ ਨੇ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ 8040 ਪੇਂਡੂ ਖੇਤਰ ਦੇ ਅੰਦਰ ਔਰ 1742 ਸ਼ਹਿਰੀ ਖੇਤਰ ਦੇ ਅੰਦਰ ਟੋਟਲ 9792 9792 ਹੋਰ ਸਰਕਾਰੀ ration ਡਿਪੂ ਪੰਜਾਬ 'ਚ ਜਿਹੜੇ ਉਹ ਖੋਲ੍ਹੇ ਜਾਣੇ ਆ। ਸੋ ਉਹਦਾ ਪ੍ਰੋਸੈਸ ਚੱਲ ਰਿਹਾ। 5 ਦਸੰਬਰ ਲਾਸਟ ਡੇਟ ਹੈ ਅਪਲਾਈ ਕਰਨ ਦੀ। ਸੋ ਸਾਰਾ ਉਸ ਪੋਰਟਲ ਤੇ ਜਾ ਕੇ ਜਿਹੜੀਆਂ ਵੀ ਉੱਥੇ ਉਹਦੀਆਂ ਉਹ ਰਿਕੁਆਇਰਮੈਂਟ ਹੈਗੀ ਆ, ਉਹ ਲੋਕ ਭਰ ਰਹੇ ਆ। ਸੋ ਇਹ ਜਿਹੜਾ ਲਗਭਗ 10,000 ਡਿਪੂ ਮੈਂ ਜੇ ਕਵਾਂ ਤੇ ਪੰਜਾਬ ਦੇ ਵਿੱਚ ਹੋਰ ਜਿਹੜਾ ਆਉਣ ਵਾਲੇ ਦਿਨਾਂ 'ਚ ਉਹ ਖੁੱਲ੍ਹੇਗਾ। ਸੋ ਉਹ ਪ੍ਰਕਿਰਿਆ ਪੰਜਾਬ ਚੱਲ ਰਹੀ ਹੈ। ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਵੱਲੋਂ ਇੱਕ ਤਜਵੀਜ਼ ਇੱਕ ਤਜਵੀਜ਼ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੱਗੇ ਰੱਖੀ ਸੀਗੀ ਉਹਨਾਂ ਦੀ ਮੰਗ ਦੇ ਆਧਾਰ ਤੇ। ਸੋ ਉਸ ਤਜਵੀਜ਼ ਨੂੰ ਪ੍ਰਵਾਨ ਕਰਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਹੀ ਮੈਂ ਸਮਝਦਾ ਵੀ ਕਿ ਇਤਿਹਾਸਕ ਫੈਸਲਾ ਜਿਹੜੇ ਡਿੱਪੂ ਹੋਲਡਰ ਨੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਉਣ ਦੇ ਲਈ ਚੱਕਿਆ। ਸੋ ਮੈਂ ਇਸ ਕੜੀ ਨੂੰ ਅੱਗੇ ਤੋਰਦਾ ਹੋਇਆ ਤੁਹਾਡੇ ਨਾਲ ਇਹ ਸ਼ੇਅਰ ਕਰਦਾ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਪਹਿਲੋਂ ਜਿਹੜੇ ਅਨਾਜ ਦੇ ਵਿੱਚੋਂ ਮਾਰਜਨ ਮਨੀ ਕਮਿਸ਼ਨ ਜਿਹੜੀ ਮਿਲਦੀ ਸੀਗੀ ਡਿੱਪੂ ਹੋਲਡਰਾਂ ਨੂੰ, ਉਹ 50 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਿਲਦੀ ਸੀਗੀ। 50 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਸੀਗੀ। ਸੋ ਇਹਦੇ ਵਿੱਚ ਬਹੁਤ ਵੱਡਾ ਵਾਧਾ ਕਰਦਿਆਂ 40 ਰੁਪਏ ਹੋਰ ਵਾਧਾ ਕਰਦਿਆਂ ਹੁਣ ਇਹ 50 ਰੁਪਏ ਦੀ ਥਾਂ 90 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਜਿਹੜਾ ਮਾਰਜਨ ਮਨੀ ਆ ਉਹ ਹੁਣ ਮਿਲਣੀ ਸਰਕਾਰ ਨੇ ਮਤਲਬ ਸ਼ੁਰੂ ਕੀਤੀ ਆ। ਸੋ ਇਹ ਮਾਰਜਨ ਮਨੀ ਅਪ੍ਰੈਲ 2024 ਤੋਂ ਪਿਛਲੇ 6 ਮਹੀਨੇ ਤੋਂ ਪਿੱਛੇ ਜਾ ਕੇ ਅਸੀਂ ਜਿਹੜੀ ਆ ਉਹਨਾਂ ਨੂੰ ਇਹ ਜਿਹੜੀ ਆ ਲਾਗੂ ਕੀਤੀ ਆ। ਸੋ ਇਹਦਾ ਬਣਦਾ ਜਿਹੜਾ 38 ਕਰੋੜ ਰੁਪਈਆ ਅੱਜ ਦੀ ਡੇਟ ਤੱਕ ਉਹ ਵੀ ਜਿਹੜਾ ਉਹਨੂੰ ਜਾਰੀ ਕਰ ਦਿੱਤਾ। ਸੋ ਮੁੱਖ ਤੌਰ ਤੇ ਲਗਭਗ ਦੁੱਗਣੀ ਆਪਾਂ ਕਹਿ ਸਕਦੇ ਹਾਂ, 90 ਰੁਪਏ ਹੁਣ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਕਮਿਸ਼ਨ ਹੈ ਉਹਨਾਂ ਨੂੰ ਮਿਲਿਆ ਕਰੂਗੀ। ਇਹਦੀ ਅਦਾਇਗੀ ਵੀ ਸ਼ੁਰੂ ਕਰ ਦਿੱਤੀ ਹੈ। ਸੋ ਇਹਦੇ ਨਾਲ 14,400 ਜਿਹੜੇ ਰਾਸ਼ਨ ਡਿਪੂ ਨੇ ਪੰਜਾਬ ਦੇ ਅੰਦਰ, 14,400, ਇਹ ਬਹੁਤ ਵੱਡਾ ਉਹਨਾਂ ਨੂੰ ਜਿਹੜਾ ਮਤਲਬ ਮੈਂ ਸਮਝਦਾ ਵੀ ਆਰਥਿਕ ਲਾਭ ਮਿਲਿਆ। ਸੋ ਇਹਦੇ ਨਾਲ ਪੰਜਾਬ ਸਰਕਾਰ ਨੇ 17 ਕਰੋੜ 40 ਲੱਖ ਰੁਪਈਆ ਆਪਣੇ ਵੱਲੋਂ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਜਾਣਾ। ਸੋ ਸਾਲਾਨਾ ਜਿਹੜਾ ਟੋਟਲ ਮਾਰਜਨ ਮਨੀ ਉਹਨਾਂ ਨੂੰ ਦਿੱਤੀ ਜਾਣੀ ਹੈ ਉਹ 78 ਕਰੋੜ 40 ਲੱਖ ਦੇ ਕਰੀਬ ਜਿਹੜੀ ਆ ਉਹ ਸਾਲਾਨਾ ਉਹਨਾਂ ਨੂੰ ਮਾਰਜਨ ਮਨੀ ਜਿਹੜੀ ਆ ਹੁਣ ਦਿੱਤੀ ਜਾਇਆ ਕਰੂਗੀ। ਸੋ ਉਦਾਹਰਨ ਦੇ ਤੌਰ ਤੇ ਪੰਜਾਬ ਦੇ ਅੰਦਰ 200 ਜੇ ਕਿਸੇ ਡਿਪੂ ਹੋਲਡਰ ਕੋਲ ਕਾਰਡ ਨੇ ਤੇ ਜੇ ਪਰ ਕਾਰਡ ਦੇ ਉੱਤੇ ਅਸੀਂ 4 ਜੀ ਲਾਈਏ, ਕਿਤੇ 3 ਹੋ ਸਕਦੇ ਆ, ਕਿਤੇ 5 ਹੋ ਸਕਦੇ ਆ, ਤੇ 800 ਲਾਭਪਾਤਰੀ ਬਣਦੇ ਆ।
ਤੇ ਇਹਨਾਂ 200 ਕਾਰਡ ਦੇ ਉੱਤੇ ਪਹਿਲੋਂ ਉਹਨਾਂ ਨੂੰ 24,000 ਰੁਪਈਆ ਸਾਲਾਨਾ ਜਿਹੜੀ ਉਹ ਮਾਰਜਨ ਮਨੀ ਜਾਂਦੀ ਸੀਗੀ, ਕਮਿਸ਼ਨ ਉਹਨਾਂ ਨੂੰ ਜਾਂਦਾ ਸੀਗਾ, ਜਿਹੜਾ ਹੁਣ ਵੱਧ ਕੇ 43,200 ਰੁਪਈਆ ਸਾਲਾਨਾ ਹੁਣ ਮਾਰਜਨ ਮਨੀ ਜਿਹੜੀ ਉਹਨਾਂ ਦੇ ਖਾਤੇ 'ਚ ਜਾਇਆ ਕਰੂਗੀ। ਉਂਝ ਕਈ ਥਾਵਾਂ ਤੇ 200 ਤੋਂ ਵੱਧ ਵੀ ਕਾਰਡ ਹੈਗੇ ਆ। ਸੋ ਮੈਂ ਸਮਝਦਾ ਕਿ ਇਹ 8 ਸਾਲ ਬਾਅਦ, ਲਾਸਟ ਟਾਈਮ 2016 'ਚ ਇਹਦੇ 'ਚ ਵਾਧਾ ਹੋਇਆ ਹੋਵੇਗਾ 10 ਰੁਪਈਏ। 8 ਸਾਲ ਬਾਅਦ ਇਹ ਬਹੁਤ ਹੀ ਮੈਂ ਸਮਝਦਾ ਕਿ ਇਤਿਹਾਸਕ ਫੈਸਲਾ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਔਰ ਇਸ ਫੈਸਲੇ ਦੇ ਨਾਲ ਜਿਹੜੇ ਸਾਡੇ ਡਿਪੂ ਹੋਲਡਰ ਨੇ, ਪਿੰਡਾਂ ਜਾਂ ਸ਼ਹਿਰਾਂ 'ਚੋਂ ਅਨਾਜ ਵੰਡਦੇ ਆ, ਉਹਨਾਂ ਨੂੰ ਇਹਦਾ ਬੜਾ ਵੱਡਾ ਆਰਥਿਕ ਲਾਭ ਜਿਹੜਾ ਉਹ ਮਿਲਣਾ ਸ਼ੁਰੂ ਹੋਇਆ। ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਜਿੱਥੇ ਬਾਕੀ ਫੈਕਲਟੀਆਂ ਦਾ, ਬਾਕੀ ਵਰਗਾਂ ਦਾ ਵੱਖੋ ਵੱਖਰੇ ਸਵਾਲਾਂ ਦੇ ਉੱਤੇ ਵੱਡੇ ਕੰਮ ਕਰ ਰਹੀ ਹੈ, ਵੱਡੇ ਫੈਸਲੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਦੀ ਆਰਥਿਕ ਬਿਹਤਰੀ ਲਈ ਕੀਤੇ ਆ, ਉੱਥੇ ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮਾ ਜਿਹੜਾ ਲਗਾਤਾਰ ਆਪਣੇ ਕੰਜ਼ਿਊਮਰ ਨੂੰ, ਲਗਾਤਾਰ ਇਸ ਘੇਰੇ ਚ ਆਉਂਦੇ ਸਾਰੇ ਉਹ ਲੋਕ, ਚਾਹੇ ਉਹ ਡਿਪੂ ਹੋਲਡਰ ਨੇ, ਚਾਹੇ ਸਾਡੇ ਲਾਭਪਾਤਰੀ ਨੇ, ਸੋ ਹਰ ਵੇਲੇ ਹਰ ਘੜੀ ਜਿਹੜਾ ਉਹਨਾਂ ਦੀ ਬਿਹਤਰੀ ਦੇ ਲਈ, ਉਹਨਾਂ ਨੂੰ ਚੰਗੀਆਂ ਸੇਵਾਵਾਂ ਦੇਣ ਲਈ, ਉਹਨਾਂ ਨੂੰ ਹੋਰ ਆਰਥਿਕ ਲਾਭ ਵਾਧੂ ਮਿਲੇ ਤੇ ਲਗਾਤਾਰ ਜਿਹੜੀ ਹੈ ਪੰਜਾਬ ਸਰਕਾਰ ਕੰਮ ਕਰਦੀ ਹੈ। ਸੋ ਅੱਜ ਮੈਂ ਇਹ ਮੋਟੇ ਤੌਰ ਤੇ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨ ਲਈ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਸੋ ਉਹਨਾਂ ਸਾਰੇ ਹੀ 14,400 ਪੰਜਾਬ ਦੇ ਜਿਹੜੇ ਡਿਪੂ ਹੋਲਡਰ ਨੇ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਵਧਾਈਆਂ, ਮੇਰੇ ਵੱਲੋਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕੋਈ
ਵੈਸੇ ਜੀ, ਪਿਛਲੇ ਦਿਨਾਂ ਦੇ ਵਿੱਚ ਆਰਡੀਐਫ ਨੂੰ ਲੈ ਕੇ ਤੁਸੀਂ ਕੇਂਦਰ ਨਾਲ ਮੀਟਿੰਗ ਕੀਤੀ ਹੈ, ਉਸ ਦੇ ਵਿੱਚੋਂ ਕੀ ਕੋਈ ਤਰਕ ਨਿਕਲ ਪਾਇਆ ਹੈਗਾ?
ਬਿਲਕੁਲ, ਅਸੀਂ ਕੱਲ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ 'ਚ ਮੈਂ ਵੀ ਨਾਲ ਸੀਗਾ, ਸਾਡੇ ਮਹਿਕਮੇ ਦੇ ਅਫੀਸਰ ਸਾਹਿਬਾਨ ਵੀ ਨਾਲ ਸੀਗੇ ਔਰ ਕੱਲ ਯੂਨੀਅਨ ਮਿਨਿਸਟਰ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਏ ਆ। ਸੋ ਪੰਜਾਬ ਦੀ ਜਿਹੜੀ ਮੰਗ ਹੈ, ਉਸ ਮੰਗ ਨੂੰ ਬੜਾ ਠੋਸ ਮੈਂ ਸਮਝਦਾ ਵੀ ਤਰਕ ਦੇ ਆਧਾਰ ਤੇ ਉਹਨਾਂ ਦੇ ਸਾਹਮਣੇ ਰੱਖਿਆ ਔਰ ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਹਮਦਰਦੀ ਨਾਲ ਵਿਚਾਰ ਕਰਨ ਦੀ ਸਾਨੂੰ ਕੱਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਬੜੇ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ ਔਰ ਕਿਉਂਕਿ ਇਹ ਪੰਜਾਬ ਦਾ ਰਾਈਟ ਹੈ ਜਿਹੜਾ ਆਰਡੀਐਫ ਹੈ, ਸੋ ਜਿਹੜੀ ਕਟੌਤੀ ਇਹਦੇ ਵਿੱਚ ਕੀ ਮਤਲਬ ਕੀਤੀ ਹੈ, ਇਹ ਕਿਸੇ ਵੀ ਰੂਪ 'ਚ ਸਹਿਣ ਨਹੀਂ ਕੀਤੀ ਜਾਏਗੀ। ਲਗਾਤਾਰ ਉਹ ਪ੍ਰਕਿਰਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਸੋ ਕੱਲ ਵੀ ਬੜੇ ਸਾਰਥਕ ਮਾਹੌਲ 'ਚ ਮੀਟਿੰਗ ਹੋਈ ਹੈ। ਸੋ ਅਗਾਂਹ ਜੋ ਵੀ ਇਹਦੇ ਲਈ ਲੋੜੀਂਦੇ ਸਾਡੇ ਵੱਲੋਂ ਪਹੁੰਚ ਕਰਨੀ ਹੈ, ਕੁਝ ਹੋਣਗੀਆਂ ਤਜਵੀਜ਼ਾਂ, ਉਹਦੇ ਤੇ ਕੰਮ ਕਰਾਂਗੇ ਅਸੀਂ।
ਕੁਝ ਨਏ
ਸੈਂਟਰ ਦੀ ਗੱਲ ਹੋਈ ਹੈ ਜੀ ਕੋਈ ਉਹਦੇ ਚ ਪਰਸੈਂਟੇਜ ਜਿਹੜੀ ਉਹ ਘੱਟ ਦੇ ਰਹੇ ਸੀ, ਪਹਿਲਾਂ 3 ਸੀ, 2 ਸੀ।
ਪਹਿਲਾਂ 3 ਸੀਗਾ, ਹੁਣ ਉਹ 2 ਕਹਿ ਰਹੇ ਆ ਸ਼ਾਇਦ।
ਹਾਂ ਬਿਲਕੁਲ, ਪਹਿਲੋਂ 3% ਮਿਲਦਾ ਸੀਗਾ ਮਾਰਕੀਟ ਫੀਸ ਤੇ 3% ਹੀ ਮਿਲਦੀ ਸੀਗੀ RDF। ਸੋ ਉਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਜਿਹੜੇ ਇਹਦੇ 'ਚ ਇਹਨੂੰ ਘਟਾ ਕੇ 2% ਕੀਤਾ। ਸੋ ਅਸੀਂ ਕੱਲ੍ਹ ਉਹਨਾਂ ਨਾਲ ਗਿਲਾ ਵੀ ਜ਼ਾਹਰ ਕੀਤਾ। ਸੋ ਉਮੀਦ ਕਰਦੇ ਹਾਂ ਉਹ ਪੰਜਾਬ ਦੀਆਂ ਭਾਵਨਾਵਾਂ ਨੂੰ, ਪੰਜਾਬ ਦੇ ਰਾਈਟ ਨੂੰ ਸਮਝਣਗੇ ਔਰ ਅਸੀਂ ਵੀ ਇਹਦੇ ਤੇ ਲਗਾਤਾਰ ਵਰਕ ਕਰਾਂਗੇ।
ਸਹਿਮਤੀ ਬਣੀ ਹੈ ਸਰ? ਸਹਿਮਤੀ ਬਣੀ ਹੈ ਵੈਸੇ 3% ਦੀ ਦੁਬਾਰਾ?
ਨਹੀਂ, ਅਸੀਂ ਕੱਲ੍ਹ ਮਿਲ ਕੇ ਆਏ ਹਾਂ ਅਜੇ ਔਰ ਅਜੇ ਤਾਂ ਪ੍ਰਕਿਰਿਆ ਸ਼ੁਰੂ ਹੋਈ ਹੈ ਔਰ ਉਮੀਦ ਕਰਦੇ ਹਾਂ ਵੀ ਕੋਈ ਇਹਦੇ 'ਚ ਚੰਗਾ ਰਿਜ਼ਲਟ ਨਿਕਲੇ।
ਸਰ, ਮਾਮਲਾ ਤਾਂ ਸੁਪਰੀਮ ਕੋਰਟ ਦੇ ਵਿੱਚ ਹੈ, ਇਹ ਹਾਲਾਤਾਂ ਦੇ ਵਿੱਚ ਕਿਵੇਂ ਆਰਡੀਐਫ ਦਾ ਪੈਸਾ ਜਿਹੜਾ ਪੰਜਾਬ 'ਚ ਮਿਲੇਗਾ?
ਨਹੀਂ, ਸੁਪਰੀਮ ਕੋਰਟ ਇਸੇ ਕਰਕੇ ਜਾਣਾ ਪਿਆ ਸੀਗਾ ਕਿ ਉਹ ਪੰਜਾਬ ਦੇ ਅਧਿਕਾਰ ਨੂੰ ਮੰਨ ਨਹੀਂ ਰਹੇ ਸਨ। ਸੋ ਕੇਸ ਉਸੇ ਸੰਦਰਭ 'ਚ ਕੀਤਾ ਸੀ। ਜੇ ਸਾਡਾ ਮਾਮਲਾ ਮਤਲਬ ਸਾਲਵ ਹੋ ਜਾਵੇ ਤੇ ਕੇਸਾਂ ਬਾਰੇ ਵਿਚਾਰ ਕੀਤੀ ਜਾ ਸਕਦੀ।
तो आउट ऑफ कोर्ट सेटलमेंट करने की तैयारी चल रही है।
ਹਾਂ, ਇਹ ਯਤਨ ਕੀਤੇ ਜਾ ਰਹੇ ਆ।
सर, और डिपोज की जो बात करें, क्या और कुछ डिपो सरकार बढ़ाने की सोच रही है?
ਕੇਸ ਵਾਪਸ
क्योंकि ऑलरेडी जितने इस बार हमने देखा कि लिफ्टिंग में कई सारी चीजें सामने इस तरह की निकल के आई।
ਹਾਂ ਬਿਲਕੁਲ ਬਿਲਕੁਲ, ਬੜਾ ਤੁਹਾਡਾ ਅੱਛਾ ਸਵਾਲ ਹੈ। ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਨੇ ਪੰਜਾਬ ਦੇ ਵਿੱਚ ਹੋਰ ਜਿਹੜੇ ਡਿਪੂਆਂ ਦੀ ਵੈਕੈਂਸੀਆਂ ਕੱਢੀਆਂ ਨੇ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ 8040 ਪੇਂਡੂ ਖੇਤਰ ਦੇ ਅੰਦਰ ਔਰ 1742 ਸ਼ਹਿਰੀ ਖੇਤਰ ਦੇ ਅੰਦਰ ਟੋਟਲ 9792 ਹੋਰ ਸਰਕਾਰੀ ration ਡਿਪੂ ਪੰਜਾਬ 'ਚ ਜਿਹੜੇ ਉਹ ਖੋਲ੍ਹੇ ਜਾਣੇ ਆ। ਸੋ ਉਹਦਾ ਪ੍ਰੋਸੈਸ ਚੱਲ ਰਿਹਾ, 5 ਦਸੰਬਰ ਲਾਸਟ ਡੇਟ ਹੈ ਅਪਲਾਈ ਕਰਨ ਦੀ। ਸੋ ਸਾਰਾ ਉਸ ਪੋਰਟਲ ਤੇ ਜਾ ਕੇ ਜਿਹੜੀਆਂ ਵੀ ਉੱਥੇ ਉਹਦੀਆਂ ਉਹ ਰਿਕੁਆਇਰਮੈਂਟ ਹੈਗੀ ਆ, ਉਹ ਲੋਕ ਭਰ ਰਹੇ ਆ। ਸੋ ਇਹ ਜਿਹੜਾ ਲਗਭਗ 10,000 ਡਿਪੂ ਮੈਂ ਜੇ ਕਵਾਂ ਤੇ ਪੰਜਾਬ ਦੇ ਵਿੱਚ ਹੋਰ ਜਿਹੜਾ ਆਉਣ ਵਾਲੇ ਦਿਨਾਂ 'ਚ ਉਹ ਖੁੱਲ੍ਹੇਗਾ।